Who are you?
I am Jarvis Preet Singh, first Punjabi robot, your assistant.
ਇਹਦਾ ਨਾਮ ਸਰ ਅਸੀਂ ਜਾਰਵਿਸ ਰੱਖਿਆ। ਇਹ ਐਕਚੁਅਲ 'ਚ ਅਸੀਂ ਇੰਸਪੀਰੇਸ਼ਨ ਡਰਾ ਕੀਤੀ ਜਿਹੜੀ ਆਇਰਨ ਮੈਨ ਮੂਵੀ ਸੀਗੀ, ਉਹਦੇ ਵਿੱਚ ਜਿਹੜਾ ਉਹਦਾ ਅਸਿਸਟੈਂਸ ਮਤਲਬ ਏ ਆਈ ਸੀ ਸਾਰਾ, ਉਹ ਚਾ- ਉਹਦਾ ਨਾਮ ਜਾਰਵਿਸ ਸੀ ਤੇ ਇਹ ਨਾਮ ਸਾਨੂੰ ਸਾਡੇ ਮਤਲਬ ਜਿਹੜੇ ਹੈੱਡ ਸੀਗੇ ਸੁਖਦੀਪ ਸਰ, ਉਹਨਾਂ ਨੇ ਸੁਜੈਸਟ ਕੀਤਾ ਤੇ ਫਿਰ ਅਸੀਂ ਉਹਨਾਂ ਦੇ ਅਕੋਰਡਿੰਗ ਇਹਦਾ ਨਾਮ ਰੱਖਿਆ। ਤੇ ਜਿਹੜੀ ਇਹਦੀ ਖਰਚੇ ਦੀ ਗੱਲ ਕਰੀਏ, ਉਹ ਸਾਰਾ ਸਾਨੂੰ ਸਕੂਲ ਦੇ ਸਕੂਲ ਨੇ ਪ੍ਰੋਵਾਈਡ ਕੀਤਾ। ਤੇ ਇਹ robot ਸਰ ਹੁਣ ਜਿਵੇਂ ਆਪਾਂ ਦੇਖਿਆ ਜਿਵੇਂ ਆਪਾਂ ਵੇਖਿਆ ਸੀਗਾ ਪਹਿਲਾਂ, ਇਹਨੇ ਸਭ ਤੋਂ ਪਹਿਲਾਂ ਆਪਦੇ ਆਪ ਨੂੰ ਇੰਟਰੋਡਿਊਸ ਕੀਤਾ। ਹੁਣ ਜੇ ਆਪਾਂ ਇਹਨੂੰ ਗਰੀਟ ਕਰਾਂਗੇ, ਲਾਈਕ ਇਹਨੂੰ ਬੁਲਾਵਾਂਗੇ ਗੁੱਡ ਆਫਟਰਨੂਨ, ਹੈਲੋ, ਇਹ ਉਹਨਾਂ ਦਾ ਵੀ ਰਿਪਲਾਈ ਕਰਦਾ ਹੈਗਾ। ਸਾਰੇ ਜਿਵੇਂ ਆਪਾਂ ਇਹਨੂੰ ਘਰ ਦੇ ਕੰਮ, ਲਾਈਟਸ ਆਫ, ਫੈਨਸ ਆਫ, ਕੱਪੜੇ ਉਤਾਰ ਕੇ ਲਿਆਉਣਾ, ਗੈਸ ਲੀਕੇਜ ਆ ਉਹਨੂੰ ਡਿਟੈਕਟ ਕਰਨਾ, ਉਹਨੂੰ ਆਫ ਕਰਨਾ, ਸਾਰੀਆਂ ਮਤਲਬ ਸਾਰੇ ਬਾਡੀ ਪਾਰਟਸ ਇਹ ਆਪਦੇ ਮੂਵ ਕਰ ਸਕਦਾ ਤੇ ਜਿਵੇਂ ਇੰਟਰਟੇਨਮੈਂਟ ਦਾ ਸੋਰਸ ਵੀ ਇੱਕ ਤਰ੍ਹਾਂ ਦਾ ਆਪਣੇ ਲਈ ਹੋ ਸਕਦਾ। ਸਰ ਇੱਕ ਤਾਂ ਇਹ 'ਤੇ ਬੈਟਰੀ ਆਪਰੇਟ ਹੁੰਦੀ ਹੈ ਜਿਹੜੀ ਚਾਰਜ ਹੁੰਦੀ ਹੈ ਜੀ। ਸੈਕਿੰਡ, ਇਹ 'ਤੇ ਆਪਾਂ ਜਿਵੇਂ ਇੰਟਰਨੈਟ ਕਨੈਕਟ ਕੀਤਾ ਸੀਗਾ, ਹੁਣ ਇੱਕ ਇੰਟਰਨੈਟ 'ਤੇ ਕੰਮ ਕਰਦਾ ਹੈਗਾ। ਤੇ ਥਰਡ ਜਿਹੜਾ ਇਹ 'ਤੇ ਬੱਲਬ ਹੈ, ਜਿਵੇਂ ਹੁਣ ਇਹਦੇ ਨਾਲ ਲਾਈਟ ਜਿਹੜੀਆਂ ਔਨ ਕਰਵਾਵਾਂਗੇ, ਉਹਨਾਂ ਨੂੰ ਜ਼ਰੂਰੀ ਹੈ ਵੀ ਪਿੱਛੋਂ ਵੀ ਸਪਲਾਈ, ਇਲੈਕਟ੍ਰੀਸਿਟੀ ਸਪਲਾਈ ਆ ਰਹੀ ਹੋਵੇ। ਇਹ ਸਰ ਅਸੀਂ ਲਗਭਗ ਤਿੰਨ ਮਹੀਨੇ ਪਹਿਲਾਂ ਤਿਆਰ ਕਰਨਾ ਸ਼ੁਰੂ ਕੀਤਾ ਸੀਗਾ। ਉਦੋਂ ਅਸੀਂ ਸਿਰਫ ਏ ਟੀ ਐਲ ਦੀਆਂ ਮਤਲਬ ਜਿਵੇਂ ਬੇਸਿਕ ਸਕਿੱਲ ਸੀ ਆਰਡੀਨੋ ਨਾਲ, ਉਹ ਸਿੱਖ ਰਹੇ ਸੀਗੇ। ਉਹ 'ਚ ਜਦੋਂ ਪੂਰੇ ਸਕਿੱਲਫੁਲ ਹੋ ਗਏ ਅਸੀਂ, ਲਾਈਕ ਜਿਵੇਂ ਕਲੈਪ ਕਰਦੇ ਸੀ, ਬੱਲਬ ਚੱਲਦੇ ਸੀਗੇ, ਇਲੈਕਟ੍ਰੋਨਿਕ ਆਪਰੇਟ ਹੁੰਦੇ ਸੀਗੇ, ਜਦੋਂ ਉਹ ਚੀਜ਼ਾਂ ਸਿੱਖ ਗਏ, ਫਿਰ ਅਸੀਂ ਸੋਚਿਆ ਕਿਉਂ ਨਾ ਇੱਕ robot ਬਣਾਇਆ ਜਾਵੇ ਜਿਹੜਾ ਚੀਜ਼ਾਂ ਆਪ ਹੀ।